ਜੀ ਸਰ ਕੀ ਨਾਮ ਹੈ ਮੇਰਾ ਨਾਮ ਬినੋਦ ਕੁਮਾਰ ਸੇਠ ਜਮਾਲਾ ਪਾਉ ਪਈਆਂ ਦੇ ਬੋਲ ਰਿਹਾ ਮੈਂ ਔਰ ਮੈਂ ਇੱਥੇ ਦੇ 25 ਸਾਲ ਹੋ ਗਏ ਮਨਨ ਤੇ ਸੇਵਾ ਕਰਦੇ ਬਿਲ ਪੱਤਰਾਂ ਦੀ ਆਪਾ ਪ੍ਰਮਾਤਮਾ ਦਾ ਬੜਾ ਸ਼ੁਕਰ ਹੈ ਅਸੀਂ ਬੜੇ ਭਗਤ ਜੁੜੇ ਹੋਏ ਨੇ ਜਿਹੜੇ ਕਿ ਨਾ ਬਿਲ ਪੱਤਰ ਲੈ ਕੇ ਜਾਂਦੇ ਆਂ ਔਰ ਚੜਾਉਂਦੇ ਆਪਾਂ ਲਿਖ ਕੇ ਲੈ ਕੇ ਉਹਨਾਂ ਦੇ ਦਿੰਦੇ ਆਂ ਜਿਹੜੇ ਸਾਦੇ ਪੱਤੇ ਆ ਉਹ ਲੋਕ ਲੈ ਕੇ ਆਉਂਦੇ ਨੇ ਇਸ ਕਰਕੇ ਪ੍ਰਭੂ ਦੀ ਬੜੀ ਦੀਆ ਹੈ ਔਰ ਪ੍ਰਮਾਤਮਾ ਦਾ ਸ਼ੁਕਰ ਹੈ ਪੱਤਰ ਵੀ ਕਾਫੀ ਸਾਦੇਖ ਲੋ ਬੜਾ ਸਾਜ ਜਿਹਦਾ ਦਿਨ ਜਿਹੜਾ ਬਹੁਤ ਪਵਿੱਤਰ ਕਨੇ ਗਿਆ ਹੈ ਉਹ ਕਰਨਾਈ ਸੌਂਦ ਮਹੀਨਾ ਸ਼ੁਰੂ ਹੋ ਚੁੱਕਾ ਆ ਤੇ ਪਹਿਲਾ ਸੋਮਵਾਰ ਆ ਇਸ ਕਰਕੇ ਹਰ ਲੇਡੀਜ਼ ਨੇ ਬਤ ਰਖਣਾ ਹੁੰਦਾ ਔਰ ਲੇਡੀਜ਼ ਆ ਕੇ ਪਹਿਲੋ ਅੱਛੇ ਆ ਕੇ ਮੱਥਾ ਦੇ ਕੇ ਫਿਰੇ ਵਰਤ ਸ਼ੁਰੂ ਕਰਦੀ ਉਹ ਗਾ ਜੀ ਕਿਤਾ ਅੱਜ ਪਖਾ ਪਹਿਲਾ ਗਾ ਸੋਮਵਾਰ ਦਾ ਉਹਦੀ ਰੌਣਕ ਬੜੀ ਆ ਉਹਦੇ ਬਾਅਦ ਬਾਹਰ ਪਖਤਾਂ ਯੋਰ ਬੜਾ ਆ ਕੋਕ ਪਖਤਾਂ ਸਾਰਿਆਂ ਨੇ ਅੱਜ ਸੋਮਵਾਰ ਦਾ ਦਿਨ ਪਹਿਲੇ ਦਿਨ ਉਹਨਾਂ ਨੇ ਮੱਥਾ ਦੇਖਣਾ ਉਹਦੇ ਬਾਅਦ ਰੋਜ਼ ਆਣਗੇ ਉਹ ਸ਼ਾਮ ਦਾ ਮਹੀਨਾ ਬਹੁਤ ਪਰੀਏ ਭਗਵਾਨ ਬੋਲੇ ਨਾ ਅੱਜ ਦੇ ਸ਼ਾਮ ਦਾ ਮਹੀਨਾ ਬਹੁਤ ਪਰੀਏ ਉਕੇ ਜੇਲਾ ਸ਼ਾਵਨ ਦਾ ਮਹੀਨਾ ਹੈ ਨਾ ਇਹਦੇ ਚ ਕੋਲੇਨਾਥ ਨੇ ਪੜਾਈ ਪੂਰੀ ਕੀਤੀ ਹੈ ਭਗਵਾਨ ਸ਼੍ਰੀ ਰਾਮ ਦੀ। ਉਹ ਭਗਵਾਨ ਸ਼੍ਰੀ ਰਾਮ ਨੇ ਕੋਲੇਨਾਥ ਦੀ ਪੂਜਾ ਕੀਤੀ। ਕਿ ਸੌਂ ਦਾ ਮਹੀਨਾ ਇਸ ਪਿੱਛੇ ਜਿਆਦਾ ਪ੍ਰੀਅ ਗਿਆ ਹੈਗੇ। ਹਾਂਜੀ। ਉਹ ਜਿਹਦੇ ਦਿਨ ਭਗਤ ਅਰੂਧਰਾ ਅਭਿਸ਼ੇਕ ਵੀ ਕਰਦੇ ਉਸ ਦੀ ਸਰਕੀਮਤ ਅਦਾ। ਅਰੂਧਰਾ ਜੇਗ ਦੀ ਮਤਵ ਹੈ ਜੀ ਜਿਹੜੇ ਬੰਦੇ ਤੇ ਜਿਹੜੇ ਕਸ਼ਟ ਹੁੰਦੇ ਹੈ ਉਹ ਸਾਰੇ ਦੂਰ ਹੋ ਜਾਂਦੇ। ਅੱਜ ਦੇ ਦਿਨ ਅਰੂਧਰਾ ਅਭਿਸ਼ੇਕ ਸ਼ੁਰੂ ਹੁੰਦਾ ਹੈ ਔਰ ਸਾਡੇ ਪੂਰਵਚ ਤੋਂ ਸ਼ੁਰੂ ਕਰਦੇ। ਉਰਨੁ ਮਾਛਤ ਰੋਧਵਸ਼ੇਖ ਨੂੰ ਕਰਦੇ ਹੈ ਜਾ ਕੇ ਪੁਰਾਣੀ ਕਿੰਨਾ ਰੋਧਾ ਤੋਂ ਇੱਕ ਦਿਨ ਪਹਿਲੋਂ ਰੋਧਵਸ਼ੇਖ ਨੂੰ ਮਾਛਤ ਪਹਿਲੋਂ ਜਿਹੜਾ ਜਿਹੜਾ ਹੈ ਉਹ ਸਮਾਪਤ ਹੋਏਗਾ ਔਰ ਰੋਧਵਸ਼ੇਖ ਦਾ ਜਿਹੜਾ ਮਕਤਬ ਹੈ ਉਹ ਕੋਲੇਨਾਥ ਦੀ ਪੂਜਾ ਹੈ ਹਰ ਆਦਮੀ ਆਪਣੇ ਕਈ ਲੋਕ ਆਪਣੇ ਘਰਾਂ 'ਚ ਵੀ ਰੋਧਵਸ਼ੇਖ ਕਰਦੇ ਨੇ ਔਰ ਬੜੀ ਪ੍ਰੀਅ ਹੈ ਇਸ ਕਰਕੇ ਲੋਕ ਔਰ ਇਹਨੂੰ ਬੜੀ ਮੰਗਤ ਦਿੱਤੀ ਗਈ ਹੈ ਰੋਧਵਸ਼ੇਖ ભગવાન ਕੋਲੇਨਾਥ ਨੂੰ ਬਹੁਤ ਪਰੀਅ ਹੈ ਨਾ ਮੇਰਾ ਨਾਮ ਰਾਗਵ ਹੈ ਜੀ ਤੇ ਮੈਂ ਸਾਰੇ ਭਗਤਾਂ ਨੂੰ ਅੱਜ ਓਮ ਨਮਾ Shivaye ਜੈ ਸ਼ਿਵ ਸ਼ੰਕਰ ਹਰ ਹਰ ਮਹਾਦੇਵ ਅੱਜ ਪੁੱਜਿਓ ਮੰਦਿਰ ਤੇ ਸਾਵਣ ਮਹੀਨੇ ਸ਼ੁਰੂਆਤ ਹੋ ਜੁਕਿ ਪਹਿਲਾ ਸੋਮਵਾਰ ਹੈ ਤੁਹਾਡੇ ਲੋਕ ਕਿਸ ਤਰ੍ਹਾਂ ਪੂਜਾ ਹੱਤਨਾ ਕੀਤੀ ਜਾ ਰਹੀ ਹੈ ਦੇਖੋ ਜੀ ਅੱਜ ਮੰਦਿਰ ਦੇ ਵਿੱਚ ਅੱਜ ਸ਼ਿਵਾਲਾ ਮੰਦਿਰ ਦੇ ਵਿੱਚ ਮੈਂ ਆਇਆ ਤੇ ਅੱਜ ਸਾਵਣ ਮਹੀਨੇ ਦਾ ਪਹਿਲਾ ਸੋਮਵਾਰ ਹੈਗਾ ਪੂਰਨਿਮਾ ਤੋਂ ਬਾਅਦ ਜਦੋਂ ਸਾਵਣ ਮਹੀਨੇ ਦਾ ਪਹਿਲਾ ਸੋਮਵਾਰ ਆਂਦਾ ਹੈ ਬਲਕਿ ਹਰ ਸੋਮਵਾਰ ਦੇ ਵਿੱਚ ਆਪਣਾ ਸ਼ਿਵ ਮੰਦਿਰਾਂ ਦੇ ਵਿੱਚ ਜਿਹੜੇ ਹੈ ਮੇਲੇ ਲੱਗਦੇ ਨੇ ਸ਼ਰਧਾਲੂਆਂ ਦਾ ਸੈਲਾਬ ਉਮੜਦਾ ਹੈ ਮੰਦਿਰ ਦੇ ਵਿੱਚ ਪੂਜਾ ਅਰਚਨਾ ਕਰਨ ਲਈ ਅੱਜ ਅਸੀਂ ਵੀ ਮੰਦਿਰ ਦੇ ਵਿੱਚ ਪੂਜਾ ਅਰਚਨਾ ਕਰਨ ਆਏ ਆਂ ਤੇ ਭਗਵਾਨ ਸ਼ਿਵ ਜੀ ਦਾ ਅਭਿਸ਼ੇਕ ਕੀਤਾ ਹੈ ਮਨ ਨੂੰ ਬਹੁਤ ਪ੍ਰਸੰ타 ਹੋਈ ਹੈ ਦਾਫੀ ਉਢੀਕ ਹੁੰਦੇ ਸਾਵਣ ਮਹੀਨੇ ਦੀ ਬਿਲਕੁਲ ਜੀ ਸਾਵਣ ਮਹੀਨੇ ਦੇ ਵਿੱਚ ਸ਼ਿਵ ਭਗਤਾਂ ਦੇ ਲਈ ਇਹ ਇੱਕ ਵਿਸ਼ੇਸ਼ ਮਹੀਨਾ ਮੰਨਿਆ ਜਾਂਦਾ ਹੈ ਜਿਹਦੇ ਵਿੱਚ ਸ਼ਿਵ ਭਗਤ ਜਿਹੜੇ ਨੇ ਭਗਵਾਨ ਸ਼ਿਵ ਦੀ ਵਿਸ਼ੇਸ਼ ਆਰਾਧਨਾ ਕਰਦੇ ਨੇ ਪੂਜਾ ਕਰਦੇ ਨੇ ਤੇ ਭਗਵਾਨ ਸ਼ਿਵ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਨੇ